ਕਾਰਨੀ ਸਰਕਾਰ ਨੇ ਬਜਟ ਦੇ ਦੂਜੇ ਭਰੋਸੇ ਦਾ ਵੀ ਵੋਟ ਜਿੱਤਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਲਿਬਰਲ ਸਰਕਾਰ ਨੇ ਸ਼ੁੱਕਰਵਾਰ ਨੂੰ ਬਜਟ ਦੇ ਦੂਜੇ ਮਹੱਤਵਪੂਰਨ ਭਰੋਸੇਮੰਦ ਵੋਟ ਵਿੱਚ ਵੀ ਜਿੱਤ ਹਾਸਲ ਕਰ ਲਈ ਹੈ। ਇਸ ਤੋਂ ਪਹਿਲਾਂ ਵੀਰਵਾਰ ਨੂੰ ਪਹਿਲੇ ਵੋਟ ਜਿੱਤਿਆ ਗਿਆ ਸੀਗਾ। ਇਹ ਵੋਟ ਬਲਾਕ ਕਿਊਬੈਕਵਾ ਦੇ ਦੁਆਰਾ ਪੇਸ਼ ਕੀਤਾ ਗਿਆ ਬਜਟ ਸੋਧ ਤੇ ਹੋਇਆ ਹੈ। ਬਲਾਕ ਦੇ ਇਸ ਪ੍ਰਸਤਾਵ ਦੇ ਐਨਡੀਪੀ ਨੂੰ ਦੇ ਜਿਹੜਾ ਕਿ ਸੱਤ ਮੈਂਬਰਾਂ ਦੇ ਗ੍ਰੀਨ ਪਾਰਟੀ ਨੇਤਾ ਐਲਿਜ਼ਾਬੈਥ ਮੇ ਦਾ ਵੀ ਸਮਰਥਨ ਮਿਲਿਆ, ਜੋ ਕਿ ਪਰ ਲਿਬਰਲ ਤੇ ਕੰਜ਼ਰਵੇਟਿਵ ਦੋਵੇਂ ਇਸੇ ਵਿਰੋਧ ਵਿੱਚ ਵੋਟਾਂ ਦਿੱਤੀਆਂ, ਜਿਵੇਂ ਕਿ ਨਤੀਜੇ ਵਜੋਂ ਪ੍ਰਸਤਾਵ ਤੀਹ ਵੋਟਾਂ ਨਾਲ ਹੱਕ ਵਿੱਚ, ਤਿੰਨ ਸੌ ਸੱਤ ਵੋਟਾਂ ਨਾਲ ਵਿਰੋਧ ਖਾਰਜ ਹੋ ਗਈ ਹੈ, ਜਿਸ ਦੇ ਵਿੱਚ ਲਿਬਰਲ ਸਰਕਾਰ, ਜੋ ਹਾਲ ਹੀ ਵਿੱਚ ਨੋਵਾ ਸਕੋਸ਼ੀਆ ਦੇ ਐਮਪੀ ਕ੍ਰਿਸ ਡੈਡਮੈਨ ਨੇ ਸ਼ਾਮਿਲ ਹੋਣ ਦੇ ਨਾਲ ਸੀਟ ਵਧ ਚੁੱਕੀ ਸੀ, ਉਹ ਹਾਊਸ ਆਫ ਕਾਮਨਜ਼ ਵਿੱਚ ਇੱਕ ਸੌ ਸੱਤਰ ਸੀਟਾਂ ਨਾਲ ਘੱਟ ਗਿਣਤੀ ਸਰਕਾਰ ਅਤੇ ਇਸ ਦੇ ਨਾਲ ਹੀ ਭਰੋਸੇ ਦੇ ਵੋਟ ਲਈ ਘੱਟ ਤੋਂ ਘੱਟ ਵਿਰੋਧੀ ਵੋਟਾਂ ਦੀ ਲੋੜ ਹੈ। ਇਸ ਦਰਮਿਆਨ ਕੰਜ਼ਰਵੇਟਿਵ ਐਮਪੀ ਮੈਟ ਜੈਨਰੂ ਨੇ ਅਚਾਨਕ ਸੰਸਦ ਤੇ ਅਸਤੀਫਾ ਦੇ ਦਿੱਤਾ, ਜਿਸ ਦੇ ਨਾਲ ਅਫਵਾਹਾਂ ਹੋਰ ਤੇਜ਼ ਹੋ ਗਈਆਂ ਨੇ, ਜੋ ਕਿ ਕੁਝ ਹੋਰ ਮੈਂਬਰ ਵੀ ਸਰਕਾਰ ਵਿੱਚ ਸ਼ਾਮਿਲ ਹੋ ਸਕਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟੋਰਾਂਟੋ ਵਿੱਚ ਇੱਕ ਸਮਾਰੋਹ ਦੌਰਾਨ ਮਜ਼ਾਕ ਵਿੱਚ ਕਿਹਾ ਸੀਗਾ ਕਿ ਜੇ ਤੁਹਾਡੇ ਐਮਪੀ ਲਿਬਰਲ ਨਹੀਂ ਹਨ ਤਾਂ ਉਹਨਾਂ ਨੂੰ ਕਾਲ ਕਾਲ ਕਰੋ, ਜਿਸ ਨਾਲ ਜਿਹੜਾ ਕਿ ਦਰਸ਼ਕ ਹੱਸ ਪਏ। ਇਸ ਦੇ ਨਾਲ ਹੀ ਦੂਜੇ ਪਾਸੇ ਕੰਜ਼ਰਵੇਟਿਵ ਹਾਊਸ ਲੀਡਰ ਐਂਡਰੂ ਸ਼ੀਅਰ ਨੇ ਸਰਕਾਰ ਦੇ ਗੁਪਤ ਸੌਦਿਆਂ ਅਤੇ ਦਬਾਅ ਵਾਲੀਆਂ ਤਕਨੀਕਾਂ ਰਾਹੀਂ ਗੈਰ ਲੋਕਤਾਂਤਰਿਕ ਢੰਗ ਦੇ ਨਾਲ ਬਹੁਮਤ ਬਣਾਈ ਬਣਾਉਣ ਦੀ ਕੋਸ਼ਿਸ਼ ਕੀਤੀ, ਇਸ ਦੇ ਕਾਰਨ ਦਾ ਦੋਸ਼ ਲਗਾਏ ਗਏ ਨੇ ਅਤੇ ਇਹ ਕਿਹਾ ਕਿ ਇਹ ਸਭ ਖਰਾਬ ਬਜਟ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।